हमारी मांगे पूरी करो, हमारी मांगे पूरी करो, हमारी मांगे पूरी करो। ਓਲਾ ਉਬਰ ਮੁਰਦਾਬਾਦ। ਸਾਡਾ ਹੱਕ ਇੱਥੇ ਰੱਖ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Unmute ਤੇ ਮੈਂ ਮਨੀਸ਼ ਕੁਮਾਰ। ਇਸ ਵਕਤ ਮੈਂ ਚੰਡੀਗੜ੍ਹ ਦੇ ਸੈਕਟਰ ਪੱਚੀ ਦੇ ਵਿੱਚ ਖੜਾ ਤੇ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਟੈਕਸੀ ਯੂਨੀਅਨ ਜਿਹੜਾ ਹੈਗਾ ਲਗਾਤਾਰ ਆਪਣੀ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੀ ਹੈ। ਤੇ ਤੁਹਾਨੂੰ ਦੱਸ ਦਈਏ ਕਿ ਚਾਰ ਦਿਨ ਤੋਂ ਜਿਹੜਾ ਹੈਗਾ ਟੈਕਸੀ ਯੂਨੀਅਨ ਦੇ ਪ੍ਰਧਾਨ ਜਿਹੜੇ ਨੇ ਉਹ ਭੁੱਖ ਹੜਤਾਲ ਤੇ ਬੈਠੇ ਨੇ। ਤੇ ਮੇਰੇ ਨਾਲ ਹੈਗੇ ਆ ਭਾਜੀ, ਕੀ ਨਾਮ ਹੈ ਤੁਹਾਡਾ?
ਅਮਨਦੀਪ ਸਿੰਘ ਹੈ ਜੀ ਮੇਰਾ ਨਾਮ।
ਅੱਜ ਭੁੱਖ ਹੜਤਾਲ ਤੇ ਬੈਠਣ ਦੇ ਕਾਰਨ ਕੀ ਹੈ? ਤੁਸੀਂ ਕਹਿੰਦੇ ਚਾਰ ਦਿਨ ਤੋਂ ਮੈਂ ਭੁੱਖ ਹੜਤਾਲ ਤੇ ਬੈਠਾ।
ਸਰ, ਮੈਂ ਪਿਛਲੇ ਸਾਲ ਵੀ ਦਸ ਦਿਨ ਇੱਥੇ ਭੁੱਖ ਹੜਤਾਲ ਤੇ ਐਸਟੀਏ ਡਿਪਾਰਟਮੈਂਟ ਜਿਹੜਾ ਚੰਡੀਗੜ੍ਹ ਹੈਗਾ, ਉਹਨਾਂ ਦੇ ਖਿਲਾਫ ਇੱਥੇ ਬੈਠਾ ਸੀਗਾ। ਸਾਡੀ ਓਲਾ ਉਬਰ ਦੇ ਖਿਲਾਫ ਜਿਹੜੀਆਂ ਗੱਡੀਆਂ ਚੱਲਦੀਆਂ ਨੇ, ਉਹਨਾਂ 'ਚ ਸਾਡੇ ਰੇਟ ਜਿਹੜੇ ਹੈਗੇ ਨੇ ਉਹ ਬਹੁਤ ਘੱਟ ਨੇ, ਤੇ ਉਹ ਹੁਣ ਵੀ ਸਾਡੀ ਰੇਟ ਜਿਹੜੇ ਸੀਐਨਜੀ ਦੇ ਨੇ ਦੁਬਾਰਾ ਫਿਰ ਛੇ ਰੁਪਏ ਵੱਧ ਗਏ ਨੇ, ਹੁਣ ਬਾਨਵੇਂ ਰੁਪਏ ਪੈਂਤੀ ਪੈਸੇ ਹੋ ਗਿਆ। ਸਾਡਾ ਰੇਟ ਜਿਹੜਾ ਹੈ ਉਹ ਪਿਛਲੇ ਸਾਲ ਤੋਂ ਵੀ ਘੱਟ ਗਿਆ। ਦੋ ਹਜ਼ਾਰ ਬਾਈ ਦੇ ਵਿੱਚ ਚੰਡੀਗੜ੍ਹ ਪ੍ਰਸ਼ਾਸਨ ਨੇ ਇਕੱਤੀ ਮਾਰਚ ਨੂੰ ਨੋਟੀਫਿਕੇਸ਼ਨ ਕੱਢਿਆ ਸੀ, ਜਿਸ 'ਚ ਸਾਡਾ ਰੇਟ ਚੌਂਤੀ ਰੁਪਏ ਏਸੀ ਟੈਕਸੀ ਹੋਣਾ ਚਾਹੀਦਾ ਮੈਕਸਿਮਮ, ਤੇ ਉਹ ਚੌਂਤੀ ਰੁਪਏ ਨਾ ਤਾਂ ਕਿਤੇ ਸਾਨੂੰ ਮਿਲ ਰਿਹਾ ਹੈ ਤੇ ਸਾਨੂੰ ਨਾ ਦਵਾ ਰਿਹਾ। ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਸਾਡਾ ਮਿਨੀਮਮ ਰੇਟ ਤੇ ਕਰ ਦਿਓ ਜੋ ਪਿਛਲੇ ਸਾਲ ਤੋਂ ਹੀ ਕਰ ਰਹੇ ਹਾਂ। ਅਸੀਂ ਚੰਡੀਗੜ੍ਹ ਪ੍ਰਸ਼ਾਸਨ ਕਿਸੇ ਵੀ ਸਰਕਾਰੀ ਸਾਡੇ ਜਿਹੜੇ ਡਰਾਈਵਰ ਕੰਮ ਕਰ ਰਿਹਾ ਹੈ ਇਹਨਾਂ ਐਪਾਂ ਦੇ ਉੱਤੇ, ਆਨਲਾਈਨ ਐਗਰੀਗੇਟਰ ਜਿਹਨਾਂ ਨੂੰ ਕਹਿੰਦੇ ਨੇ, ਉਹਨਾਂ ਲਈ ਕੋਈ ਕਾਨੂੰਨ ਨਹੀਂ ਬਣਿਆ ਹੋਇਆ। ਉਸ ਕਾਨੂੰਨ ਨੂੰ ਬਣਾਉਣ ਲਈ ਆਪਾਂ ਲੜਾਈ ਕੀਤੀ ਸੀਗੀ ਜੀ, ਜਿਹਦੇ 'ਚ ਅਸੀਂ ਪਿਛਲੇ ਸਾਲ ਵੀ ਲੜਾਈ ਕੀਤੀ। ਉਸ ਤੋਂ ਬਾਅਦ ਚਾਰ ਜੁਲਾਈ, ਉਸ ਤੋਂ ਬਾਅਦ ਚੌਵੀ ਜੁਲਾਈ ਨੂੰ ਸਤਾਰਾਂ ਸੈਕਟਰ ਜਿਹੜਾ ਅਸੀਂ ਸਟ੍ਰਾਈਕ ਕੀਤੀ ਸੀ, ਉਹ 'ਚ ਸਾਨੂੰ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਸਾਨੂੰ ਇੱਕ ਡਰਾਫਟ ਬਣਾ ਕੇ ਪਬਲਿਕ ਡੋਮੇਨ 'ਚ ਪਾਤਾ ਸੀ, ਜਿਹਦੇ 'ਚ ਸਾਡੇ ਰਾਈਟਸ ਹੈਗੇ ਨੇ।
ਕਿਹੜੇ ਕਿਹੜੇ ਅਫਸਰ ਨੂੰ ਮਿਲ ਚੁੱਕੇ ਤੁਸੀਂ ਚੰਡੀਗੜ੍ਹ ਦੇ ਤੇ ਅੱਜ ਕਿਹੜਾ ਦਿਨ ਹੈ?
ਸਰ ਜੀ, ਅਸੀਂ ਗਵਰਨਰ ਸਾਹਿਬ ਤੋਂ ਲੈ ਕੇ ਨੀਚੇ ਤੱਕ ਸਾਰੇ ਅਫਸਰਾਂ ਨੂੰ ਮਿਲ ਚੁੱਕੇ ਨੇ।
ਕੀ ਮ- ਕੀ- ਕੀ ਕਹਿੰਦੇ ਕੀ ਨੇ ਅਫਸਰ ਤੁਹਾਨੂੰ?
ਕਹਿਣਾ ਕੁਛ ਨਹੀਂ, ਗਵਰਨਰ ਸਾਹਿਬ ਨੇ ਦੇਖੋ ਜੀ ਹੋਮ ਸੈਕਟਰੀ ਸਾਹਿਬ ਨੂੰ ਕਹਿਤਾ ਸੀ, ਹੋਮ ਸੈਕਟਰੀ ਸਾਹਿਬ ਨੇ ਮੀਟਿੰਗ ਲੈ ਲਈ ਸੀ, ਐਸਟੀ ਡਿਪਾਰਟਮੈਂਟ ਵੀ ਉਹਦੇ ਵਿੱਚ ਆਇਆ ਸੀਗਾ, ਸਾਡੇ ਚੰਡੀਗੜ੍ਹ ਦੇ ਐਸਐਸਪੀ ਮੈਮ, ਪੁਲਿਸ ਮੈਮ ਵੀ ਔਰ ਐਸਐਸਪੀ ਟ੍ਰੈਫਿਕ ਵੀ, ਐਸਟੀ ਡਿਪਾਰਟਮੈਂਟ ਦੇ ਸਾਰੇ ਐਸਟੀ ਔਰ ਪ੍ਰਦੂਮਨ ਜੀ ਜੁਆਇੰਟ ਸੈਕਟਰੀ, ਇਹਨਾਂ ਸਾਰਿਆਂ ਨਾਲ ਸਾਡੀ ਤਕਰੀਬਨ ਮੀਟਿੰਗ।
ਅਗਰ ਤੁਹਾਡੀ ਮੰਗਾਂ ਨਹੀਂ ਪੂਰੀ ਹੁੰਦੀ ਹੈ ਤਾਂ ਚਲੋ ਹੁਣ ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋ, ਉਹਦਾ ਅਗਲਾ ਰੁਖ ਕੀ ਹੋਵੇਗਾ ਤੁਹਾਡਾ?
ਸਰ ਦੇਖੋ, ਅਸੀਂ ਤਾਂ ਹੁਣ ਸਾਡੇ ਕੋਲ ਹੋਰ ਤਾਂ ਅਸੀਂ ਸਟ੍ਰਾਈਕਾਂ ਤਾਂ ਬਹੁਤ ਕਰਕੇ ਦੇਖ ਲਈਆਂ, ਹੁਣ ਹਰ ਮਹੀਨੇ ਸਟ੍ਰਾਈਕ ਕਰ ਰਹੇ ਹਾਂ। ਪੰਜ ਨਵੰਬਰ ਨੂੰ ਅਸੀਂ ਜਿਹੜੀ ਲਾਸਟ ਸਟ੍ਰਾਈਕ ਕੀਤੀ ਸੀਗੀ, ਪਹਿਲਾਂ ਨੌਂ ਨਵੰਬਰ ਨੂੰ ਕੀਤੀ ਜੀ, ਤੇ ਵਿਨੇ ਪ੍ਰਤਾਪ ਡੀਸੀ ਸਾਹਿਬ ਨੇ ਸਾਨੂੰ ਕਿਹਾ ਵੀ ਤੁਹਾਡਾ ਤੀਹ ਨਵੰਬਰ ਨੂੰ ਤੁਹਾਡਾ ਕੰਮ ਹੋ ਜਾਏਗਾ, ਨੋਟੀਫਾਈ ਹੋ ਜਾਏਗਾ। ਫਿਰ ਉਸ ਤੋਂ ਬਾਅਦ ਅਸੀਂ ਤੀਹ ਅਕਤੂਬਰ ਨੂੰ ਸਟ੍ਰਾਈਕ ਕੀਤੀ, ਫਿਰ ਅਸੀਂ ਤੀਹ ਪੰਜ ਨਵੰਬਰ ਨੂੰ ਕੀਤੀ। ਪੰਜ ਨਵੰਬਰ ਨੂੰ ਸਾਨੂੰ ਰਿਟਨ 'ਚ ਵਿਨੇ ਪ੍ਰਤਾਪ ਜੀ ਨੇ ਲਿਖ ਕੇ ਦਿੱਤਾ ਕਿ ਤੁਸੀਂ ਤੀਹ ਨਵੰਬਰ ਨੂੰ ਤੁਹਾਡਾ ਕੰਮ ਚਾਰ ਵੀਕ ਦੇ ਵਿੱਚ ਹੋ ਜਾਏਗਾ। ਔਰ ਉਸ ਤੋਂ ਬਾਅਦ ਅਠਾਈ ਤਰੀਕ ਨੂੰ, ਹਾਂਜੀ, ਯੂਨੀਅਨ 'ਚ ਸਾਡੀ ਤੀਹ ਹਜ਼ਾਰ ਗੱਡੀ ਚੱਲ ਰਹੀ ਹੈ ਜੀ ਇੱਥੇ।
ਹੁਣ ਕਿੰਨੇ ਬੰਦੇ ਤੁਹਾਡੀ ਯੂਨੀਅਨ ਦੇ ਵਿੱਚ ਕਿੰਨੇ ਬੰਦੇ ਆ ਹੁਣ? ਯੂਨੀਅਨ ਦੇ ਵਿੱਚ ਕਿੰਨੇ ਬੰਦੇ ਤੁਹਾਡੇ? ਤੀਹ ਹਜ਼ਾਰ ਓਲਾ ਉਬਰ ਕੈਪਸ।
ਹਾਂਜੀ ਹਾਂਜੀ, ਓਲਾ ਉਬਰ ਦੇ ਵਿੱਚ ਜਿਹੜੀ ਗੱਡੀ ਚੱਲਦੀ ਹੈ, ਜਿਨ੍ਹਾਂ ਦਾ ਰੋਜ਼ਗਾਰ ਓਲਾ ਉਬਰ ਨਾਲ ਜੁੜਿਆ ਹੋਇਆ ਐਗਰੀਗੇਟਰਸ ਦੇ ਨਾਲ, ਤੇ ਉਹਨਾਂ ਦੇ ਮਰਨ ਤੇ ਜਰਨ ਦੇ ਦਿੱਤੇ, ਕਿਉਂਕਿ ਸਾਰਿਆਂ ਦੀਆਂ ਗੱਡੀਆਂ ਕਿਸ਼ਤਾਂ ਟੁੱਟ ਗਈਆਂ ਜੀ, ਟੈਕਸ ਟੁੱਟੇ ਹੋਏ ਨੇ, ਇੰਸ਼ੋਰੈਂਸ ਟੁੱਟ ਰਿਹਾ ਹੈ। ਅਗਲੇ ਸਾਲ ਹੁਣ ਤੁਹਾਨੂੰ ਦੁਬਾਰਾ ਪਤਾ ਫਿਰ ਟੈਕਸਸ ਆ ਜਾਣੇ ਨੇ, ਕਿਸੇ ਦੇ ਟਾਇਰ ਪੈਣ ਵਾਲੇ ਨੇ।
ਲੜਾਈ ਤੁਹਾਡੀ ਟੈਕਸਾਂ ਨੂੰ ਲੈ ਕੇ ਆਏ ਵੀ ਟੈਕਸ ਜ਼ਿਆਦਾ ਹੈ।
ਟੈਕਸ ਨਹੀਂ ਜੀ, ਸਾਡਾ ਰੇਟ ਦੇ ਲਈ ਲੜਾਈ ਹੈ। ਰੇਟ ਤੇ ਸਾਡੇ ਕਿਸੇ ਵੀ ਡਰਾਈਵਰ ਦਾ ਕੋਈ ਇੰਸ਼ੋਰੈਂਸ ਨਹੀਂ ਹੈ, ਈਐਸਆਈ ਨਹੀਂ ਕਰਦਾ, ਕੋਈ ਪੀਐਫ ਨਹੀਂ ਕਰਦਾ, ਟਰਾਈ ਸਿਟੀ 'ਚ ਇਹਨਾਂ ਦੇ ਆਫਿਸ ਨਹੀਂ ਹੈ। ਤੇ ਸਾਨੂੰ ਸਭ ਤੋਂ ਮੇਨ ਚੀਜ਼ ਹੈਗੀ ਹੈ, ਜਿਹੜਾ ਐਗਰੀਗੇਟਰ ਲਾਅ ਹੈਗਾ ਉਹਦੇ ਵਿੱਚ ਲਿਖਿਆ ਹੋਇਆ ਕਿ ਵੀਹ ਪਰਸੈਂਟ ਤੋਂ ਉੱਤੇ ਕਮਿਸ਼ਨ ਨਹੀਂ ਕੱਟ ਸਕਦੇ। ਇਹ ਸਾਡੇ ਤੋਂ ਪੰਜਾਹ ਪਰਸੈਂਟ ਵੀ ਕੱਟ ਰਹੇ ਆ, ਫਿਰ ਜੀਐਸਟੀ ਵੀ ਕੱਟ ਰਹੇ ਆ, ਸਰਵਿਸ ਟੈਕਸ ਵੀ ਕੱਟ ਰਹੇ ਆ। ਜਿਹੜਾ ਹੁਣ ਲਾਅ ਆ ਰਿਹਾ ਹੈ, ਜਿਹੜਾ ਅਸੀਂ ਡਰਾਫਟ ਕਰਾਇਆ, ਉਹਦੇ ਵਿੱਚ ਇਹ ਲਿਖਿਆ ਹੋਇਆ ਕਿ ਵੀਹ ਪਰਸੈਂਟ ਦੇ ਵਿੱਚ ਇਨਕਲੂਡਿੰਗ ਜੀਐਸਟੀ ਔਰ ਸਰਵਿਸ ਟੈਕਸ ਇੰਕਲੂਡ ਹੈ। ਸਾਡੇ ਕਈ ਜਿਹੜੀਆਂ ਮੰਗਾਂ ਹੈਗੀਆਂ ਨੇ ਉਸ ਲਾਅ ਦੇ ਵਿੱਚ ਪੂਰੀਆਂ ਹੋ ਜਾਣਗੀਆਂ, ਤੇ ਅਸੀਂ ਉਹਨਾਂ ਨੂੰ ਪੂਰਾ ਕਰਾਉਣ ਲਈ, ਉਹਨੂੰ ਨੋਟੀਫਾਈ ਕਰਾਉਣ ਲਈ ਹੜਤਾਲ ਕਰ ਰਹੇ ਹਾਂ।
ਠੀਕ ਹੈ।
ਤੇ ਇਹਨੂੰ ਅਸੀਂ ਕੰਟੀਨਿਊ ਰੱਖਾਂਗੇ ਜਦੋਂ ਤੱਕ ਉਹ ਸਾਡਾ ਨੋਟੀਫਾਈ ਨਹੀਂ ਹੋਏਗਾ। ਔਰ ਅਮਿਤ ਤਿਆਗੀ ਜੀ ਜੋ ਨਵੇਂ ਆਏ ਨੇ, ਉਹਨਾਂ ਨੇ ਸਾਨੂੰ ਰਿਟਨ ਦੇ ਵਿੱਚ ਮੇਲ ਕਰ ਦਿੱਤੀ ਹੈ ਕਿ ਤੁਹਾਡਾ ਇਸ ਮਹੀਨੇ ਕੰਮ ਹੋ ਜਾਏਗਾ। ਅਸੀਂ ਉਹਨਾਂ ਨੂੰ ਇਹ ਵੀ ਨਹੀਂ ਕਹਿ ਰਹੇ ਕਿ ਤੁਸੀਂ ਕੰਮ ਹਜੇ ਡਿਲੇ ਕਰ ਲਓ। ਬਾਰਾਂ ਦਿਨ, ਗਿਆਰਾਂ ਦਿਨ ਰਹਿ ਗਏ ਨੇ, ਅਸੀਂ ਤਿਆਰ ਹਾਂ ਜੀ। ਮੈਂ ਗਿਆਰਾਂ ਦਿਨ ਇੱਥੇ ਭੁੱਖ ਹੜਤਾਲ ਤੇ ਬੈਠਾ ਰਹੂੰਗਾ, ਪਰ ਉਹ ਸਾਨੂੰ ਗੋਲੀਆਂ ਨਾ ਦੇਣ, ਜੋ ਗੋਲੀਆਂ ਉਹ ਛੇ ਮਹੀਨੇ ਤੋਂ ਸਾਨੂੰ ਦਿੰਦੇ ਆ ਰਹੇ ਨੇ। ਰਿਟਨ ਦੇ ਵਿੱਚ ਲਿਖਣ ਤੋਂ ਬਾਅਦ, ਇੱਕ ਆਈਏਐਸ ਆਫੀਸਰ ਲਿਖਣ ਤੋਂ ਬਾਅਦ ਵੀ ਇਹ ਕੰਮ ਨਹੀਂ, ਰਿਟਨ 'ਚ ਲਿਖਣ ਤੋਂ ਬਾਅਦ ਵੀ ਨਹੀਂ ਕੰਮ ਹੋ ਰਿਹਾ ਜੀ।
ਰਿਟਰਨ 'ਚ ਮੰਗ ਰਹੇ ਤੁਸੀਂ ਸਾਰਾ ਕੁਝ?
ਰਿਟਨ 'ਚ ਲਿਖ ਕੇ ਦੇਤਾ ਉਹਨਾਂ ਨੇ ਸਾਨੂੰ ਵੀ ਤੀਹ ਨਵੰਬਰ ਨੂੰ, ਮੈਂ ਤੁਹਾਨੂੰ ਲੈਟਰ ਵੀ ਦਿਖਾ ਦਿੰਦਾ ਉਹ, ਕਿ ਤੀਹ ਨਵੰਬਰ ਨੂੰ ਸਾਨੂੰ ਆਈਏਐਸ ਆਫੀਸਰ ਨੇ ਲਿਖਿਆ ਸੀ ਕਿ ਵੀਹ ਨਵੰਬਰ ਨੂੰ ਗਵਰਨਰ ਹਾਊਸ ਤੁਹਾਡੀ ਫਾਈਲ ਚਲੇ ਜਾਏਗੀ ਔਰ ਇੱਕ ਤਰੀਕ ਨੂੰ ਤੁਹਾਡਾ ਇਹ ਇੰਪਲੀਮੈਂਟ ਹੋ ਜਾਏਗਾ ਸਾਰਾ ਕੁਝ।
ਬਸ ਬਸ ਬਸ, ਕੋਈ ਨਹੀਂ। ਠੀਕ ਹੈ।
ਤੇ ਉਹ ਤੇ ਕੋਈ ਕਾਰਵਾਈ ਨਹੀਂ ਹੋਈ।
ਤਾਂ ਇਹ ਸੀ ਕਿ ਸਾਡੇ ਨਾਲ ਟੈਕਸੀ ਯੂਨੀਅਨ ਦੇ ਪ੍ਰਧਾਨ, ਜਿਨ੍ਹਾਂ ਦਾ ਕਹਿਣਾ ਹੈ ਕਿ ਅਗਰ ਜੇਕਰ ਇਹਨਾਂ ਦੀ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਲਗਾਤਾਰ ਜਿਹੜਾ ਹੈਗਾ ਭੁੱਖ ਹੜਤਾਲ ਤੇ ਬੈਠੇਂਗੇ ਤੇ ਜਿਹੜਾ ਹੈਗਾ ਵਿਰੋਧ ਕੀਤਾ ਜਾਵੇਗਾ ਚੰਡੀਗੜ੍ਹ ਪ੍ਰਸ਼ਾਸਨ ਦਾ। ਚੰਡੀਗੜ੍ਹ ਤੋਂ ਅਨਮਿਊਟ ਦੇ ਲਈ ਮਨੀਸ਼ ਕੁਮਾਰ ਦੀ।